ਕੁਝ ਦਿਨਾਂ ਤੋਂ ਵੱਖਰੀ ਤਰ੍ਹਾਂ ਦੀ ਬੇਚੈਨੀ ਤੇ ਅਚਵੀ ਜਿਹੀ ਲੱਗੀ ਹੋਈ ਸੀ। ਹੁਣ ਵੀ ਹੈ, ਉਹਦਾ ਅਸਰ ਹੈਗਾ ਆ। ਪਰ ਅੱਜ ਸਵੇਰੇ ਮੈਂ ਨੋਟਿਸ ਕੀਤਾ ਵੀ ਜਦੋਂ ਵੈਸੇ ਮੈਂ ਜਪਜੀ ਸਾਹਿਬ ਦਾ ਪਾਠ ਬੜੇ ਆਰਾਮ ਦੇ ਨਾਲ, ਸਹਿਜ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਆ, ਪਰ ਅੱਜ ਕੀ ਹੋਇਆ ਕਿ ਸਮਾਂ ਜਿਹਾ ਹੁੰਦਿਆਂ ਹੋਇਆਂ ਵੀ ਐਂ ਲੱਗੇ ਵੀ ਅੱਜ ਮੇਰੇ ਕੋਲੇ ਸਮਾਂ ਨਹੀਂ ਹੈ, ਤੇ ਮੈਂ ਪਾਠ ਆਪ ਕਰਨ ਦੀ ਬਜਾਏ ਗੁਰਬਾਣੀ ਐਪ ਦੇ ਵਿੱਚ ਲਾ ਲਿਆ। ਤੇ ਉਹਦੇ ਵਿੱਚ ਵੀ ਜੇ ਤੁਸੀਂ ਦੇਖੋਗੇ ਤੇ ਪਾਠ ਦੋ ਤਰ੍ਹਾਂ ਦੇ ਉਹਨਾਂ ਨੇ ਦਰਜ ਕੀਤੇ ਹੋਏ ਨੇ, ਇੱਕ ਚਲੰਤ ਪਾਠ ਤੇ ਇੱਕ ਸਹਿਜ ਦੇ ਵਿੱਚ। ਤੇ ਚਲੰਤ ਪਾਠ ਜਿਹੜਾ ਸ਼ੁਰੂ ਤੋਂ ਸੁਣਦੇ ਆ ਰਹੇ ਸੀ, ਪੜ੍ਹਦੇ ਆ ਰਹੇ ਸੀ, ਚਲੰਤ ਪਾਠ ਉਹਨੂੰ ਕਹਿੰਦੇ ਆ ਜਦੋਂ ਤੁਹਾਨੂੰ ਗੁਰਬਾਣੀ ਪੜ੍ਹਨ ਦੀ ਰਵਾਨਗੀ, ਲਗ ਮਾਤਰ ਕੰਨਿਆਂ ਦੀ ਸਮਝ, ਕਿੱਥੇ ਰਹਾਓ, ਕਿੱਥੇ ਠਹਿਰਾਓ। ਤੇ ਜਦੋਂ ਗੁਰਬਾਣੀ ਤੁਸੀਂ ਬਿਨਾਂ ਅੜੇ, ਬਿਨਾਂ ਲਗ ਮਾਤਰ ਕੰਨੇ ਨੂੰ ਮਿਸ ਕੀਤਿਆਂ ਹੋਇਆਂ ਕੰਟੀਨਿਊਟੀ ਦੇ ਵਿੱਚ ਪੜ੍ਹਦੇ ਹੋ ਤਾਂ ਉਹਨੂੰ ਪਾਠ ਦਾ ਚਲੰਤ ਹੋਣਾ ਕਹਿੰਦੇ ਨੇ। ਪਰ ਅੱਜ ਜਦੋਂ ਮੈਂ ਜਪਜੀ ਸਾਹਿਬ ਦਾ ਪਾਠ ਸੁਣਨ ਲੱਗਿਆ ਤਾਂ ਉਹਦੇ ਵਿੱਚ ਲਿਖਿਆ ਹੋਇਆ ਹੈ ਨਿਤਨੇਮ ਚਲੰਤ ਤੇ ਨਾਲ ਬਰੈਕਟ ਦੇ ਵਿੱਚ ਲਿਖਿਆ ਹੋਇਆ ਹੈ ਫਾਸਟ, ਤੇਜ਼ੀ ਤੇਜ਼ੀ। ਤੇ ਉਥੋਂ ਮੇਰੇ ਮਨ ਦੇ ਵਿੱਚ ਖਿਆਲ ਆਇਆ, ਤੁਹਾਡੇ ਨਾਲ ਵੀ ਕਈਆਂ ਨਾਲ ਇਹ ਹੋਇਆ ਹੋਣਾ ਆ, ਮਹਾਰਾਜ ਕਿਰਪਾ ਕਰਨ ਐਸਾ ਨਾ ਹੋਵੇ, ਅਸੀਂ ਸਹਿਜ ਦੇ ਵਿੱਚ, ਆਨੰਦ ਦੇ ਵਿੱਚ ਟਿਕ ਕੇ ਬਾਣੀ ਪੜ੍ਹ ਸਕੀਏ, ਇਹ ਸਾਨੂੰ ਉੱਦਮ ਤੇ ਇਹ ਬਖਸ਼ਿਸ਼ ਪ੍ਰਾਪਤ ਹੋਵੇ। ਪਰ ਜਦੋਂ ਮਨ ਚੰਚਲ ਹੋਵੇ ਤਾਂ ਪਾਠ ਚਲੰਤ ਹੋ ਜਾਂਦਾ ਆ, ਫਾਸਟ ਫਾਸਟ। ਹਾਲਾਂਕਿ 1-2 ਮਿੰਟ ਦਾ ਫਰਕ ਹੋਣਾ ਆ। ਜੇ ਮੈਂ ਸਹਿਜ ਵਾਲਾ ਪਾਠ ਸੁਣਦਾ ਆਰਾਮ ਨਾਲ 1 ਜਾਂ 2 ਮਿੰਟ ਉਹਨੂੰ ਵਧੇਰੇ ਲੱਗਣੇ ਨੇ, ਪਰ ਕਿਉਂਕਿ ਮਨ ਚੰਚਲ ਸੀ ਤੇ ਕਈ ਦਿਨਾਂ ਦੀ ਇਹ ਬੇਚੈਨੀ ਤੇ ਅਚਵੀ ਜਿਹੀ, ਇਹ ਅੱਜ ਉਹ ਮਨ ਦੀ ਚੰਚਲਤਾ ਦੇ ਵਿੱਚੋਂ ਪਾਠ ਦੀ ਚਲੰਤ ਹੋਣ ਦੇ ਵਿੱਚ ਪ੍ਰਗਟ ਹੋਈ। ਤੇ ਬਸ ਇਸੇ ਕਰਕੇ ਅੱਜ ਪਾਠ, ਚਲੰਤ ਪਾਠ ਸੁਣਿਆ, ਤੇਜ਼ੀ ਤੇਜ਼ੀ ਦੇ ਵਿੱਚ ਸੁਣਿਆ, ਕਿਉਂਕਿ ਮਨ ਚੰਚਲ ਸੀ। ਚੰਚਲ ਮਨ, ਚਲੰਤ ਪਾਠ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।